ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਵੀਰ ਜੀ।
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਤਲਵੰਡੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਅਜਨਾਲਾ ਅਮਰ।
ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ, ਤੇ ਉੱਦਾਂ ਦੁੱਧ ਦਾ ਕੰਮ ਆ ਵੀਰ ਜੀ ਹੁਣਾਂ ਦਾ। ਆ ਘਰ ਦੇ ਪਸ਼ੂ ਜਿਹੜੇ ਕਾਫੀ ਰੱਖੇ ਆ, ਕਾਫੀ ਗਿਣਤੀ 'ਚ ਆ, ਤੇ ਹੁਣ ਨਾਲ ਕਹਿੰਦੇ ਵਪਾਰ ਦਾ ਕੰਮ ਵੀ ਸ਼ੁਰੂ ਕਰਨਾ। ਤੇ ਪਹਿਲੇ ਹੀ ਪਸ਼ੂ ਲਿਆਂਦੇ ਆ ਤੇ ਪਹਿਲੀ ਵੀਡੀਓ ਵਾ, ਤੇ ਦੋਵੇਂ ਸੂਈਆਂ ਸਵਾਈਆਂ ਵਾ। ਆਪਣੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਸਾਹਿਬ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਹੋਰ ਵੀਰ ਜੀ, ਨਾਮ ਪਰਮਜੀਤ ਸਿੰਘ ਆ, ਪਿੰਡ ਤਲਵੰਡੀ ਆ,
ਹਾਂਜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਹਨ।
ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਅਜਨਾਲੇ ਦੇ ਬਿਲਕੁਲ ਨਾਲ ਹੀ ਆ ਹਨਾ?
ਨਾਲ ਹੀ ਆ, 1 ਕਿਲੋਮੀਟਰ ਦੇ ਲਾਗੇ ਬੰਨੇ ਆ ਅਜਨਾਲੇ ਤੋਂ, ਮਤਲਬ ਸ਼ਹਿਰ ਦੇ ਨਾਲ ਹੀ ਬਿਲਕੁਲ ਪੈਂਦਾ।
ਹਾਂਜੀ ਹਾਂਜੀ, ਸੱਕੀ ਵਾਲੇ ਪੁਲ ਦੇ ਲਾਗੇ ਹੀ ਆ ਹਨਾ?
ਹਾਂਜੀ ਹਾਂਜੀ।
ਠੀਕ ਹੈ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ 99143 87801।
ਹਾਂਜੀ, ਠੀਕ ਹੈ। ਤੇ ਨਵਾਂ ਹੀ ਕੰਮ ਸ਼ੁਰੂ ਕੀਤਾ ਫਿਰ?
ਹਾਂਜੀ ਵੀਰ ਜੀ, ਪਹਿਲਾ ਹੀ ਹਲੇ ਤੁਹਾਨੂੰ ਫੋਨ ਕਰਕੇ।
ਅੱਛਾ, ਪਹਿਲੇ ਹੀ ਲਿਆਂਦੇ ਆ ਹਲੇ।
ਹਾਂਜੀ, ਹਾਂ, ਤੁਹਾਡੇ ਵੇਖੀਦਾ ਹੀ ਫੋਨ ਤੇ, ਤੇ ਉਹ ਮਹਾਂ ਚਲੋ ਵੇਹਣੇ ਆ ਅਸੀਂ ਜੀ ਕਿਆ ਘਰ ਆਇਆ।
ਉਸ ਤਰ੍ਹਾਂ ਦੁੱਧ ਦਾ ਕੰਮ ਨਾ ਆਪਣਾ। ਅੱਛਾ,
ਮਹਾਂ ਵੀਰ ਨੂੰ 3-4 ਦਿਨ ਹੋ ਗਏ ਤੁਹਾਨੂੰ ਫੋਨ ਡੇ ਲਾਉਣ ਪਹਿਲਾਂ ਵੀ।
ਆਹੋ, ਫੋਨ ਕਰਦਿਆਂ ਨੂੰ ਕਾਫੀ ਦਿਨ ਹੋ ਗਏ ਆ ਤੇ ਆਪਣਾ ਟਾਈਮ ਨਹੀਂ ਸੈੱਟ ਆਉਂਦਿਆ।
ਹਾਂਜੀ, ਤੇ ਤਾਂ ਰਾਤੀ ਚ ਹੋਇਆ ਕਨੈਕਟ ਆਪਣਾ।
ਹਾਂਜੀ ਹਾਂਜੀ ਹਾਂਜੀ। ਤੇ ਚਲੋ ਫਿਰ ਦਿਖਾਈ ਹਨਾ। ਪਹਿਲਾਂ ਦੋਵੇਂ ਸੂਈਆਂ ਹੀ ਆ ਉਸ ਤਰ੍ਹਾਂ
ਆ ਜਾਓ ਵੀਰ ਜੀ। ਦੋਵੇਂ ਵੀਰ ਜੀ ਸੀ ਤੇ ਆਹ ਵੈੜ ਥੱਲੇ ਤੇ ਵੱਛੀ ਆਪਣੇ ਕਰਮ ਵਾਲੀ ਦੇ, ਤੇ ਆਹ ਤੇ ਇਹ ਗਾਂ ਦੇ ਨਾਲ ਵੱਛਾ ਜੀ।
ਇਹਦੇ। ਇਹ ਚਲੋ ਇਹ ਬਾਅਦ ਚੋਂ ਵਿਖਾਉਂਦੇ, ਪਹਿਲਾਂ ਇਹ ਵਿਖਾ ਦਈਏ। ਇਹਦੇ ਮਗਰ ਵੱਛਾ ਹੈ। ਇਹ ਕਾਫੀ ਵੈੜ ਬੜੀ ਖੂਬਸੂਰਤ, ਤੁਹਾਨੂੰ ਚੰਗੇ ਦੁੱਧ ਵਾਲੀ ਤੁਹਾਨੂੰ ਦਿਖਾਉਣੀ ਆ ਪਹਿਲਾਂ ਇਹ ਤੁਹਾਨੂੰ।
ਹਾਂਜੀ ਹਾਂਜੀ। ਆਹ ਜਿਹੜੀ ਗਾਂ ਦੇ ਵੀਰ ਜੀ 14 ਤੋਂ 15 ਲੀਟਰ ਦੁੱਧ ਜਿਹੜਾ ਵਾ ਤਿਆਰ ਆ।
ਤਿਆਰ ਜਿਹੜਾ ਕਹਿੰਦੇ ਵੀ 14-15 ਲੀਟਰ।
ਹਾਂਜੀ, ਇਹ ਲੀਟਰ ਦਾ 14 ਲੀਟਰ ਠੰਡਾ ਜਿਹੜਾ ਮਤਲਬ ਕਰਕੇ ਫੇਰ ਤਿਆਰ, ਇਹ ਨਹੀਂ ਕਿ ਝਿੱਗ ਸਮੇਤ ਆਖਾਂਗੇ।
ਠੀਕ, ਲੈ ਜਾਓ ਉਧਰ ਨੂੰ ਤੋਰ ਦਿਓ ਇੱਕ ਵਾਰੀ।
ਆ ਜਾ ਆ ਜਾ, ਬਾਅਦ ਚ ਪੀਨੇ, ਬਾਅਦ ਚ ਆ ਜਾ, ਆ ਜਾ ਕਰਮਾਂ ਵਾਲੀ। ਇੱਕ ਤਰ੍ਹਾਂ ਚੰਗੀ ਤਰ੍ਹਾਂ ਮੇਰਾ ਵੀਰ, ਜਿੰਨੇ ਵੀ ਭੈਣ ਭਰਾ ਨੇ ਪੈਸੇ ਖਰਚਣੇ ਆ, ਬੜਾ ਔਖਾ ਹੁੰਦਾ ਵਾ।
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ। ਅੱਜ ਲੈ ਆਓ। 14-15 ਲੀਟਰ ਦੁੱਧ ਜਿਹੜਾ ਮੌਕੇ ਤੇ ਕਹਿੰਦੇ ਕਿ ਤਿਆਰ ਆ।
ਲੀਟਰ ਦਾ ਮਿੰਤੀ ਕਰਕੇ, ਇਹ ਨਹੀਂ ਕਿ ਅੱਜ ਦੀ ਵੀਰ ਜੀ 20 ਦਿਨ ਤੋਂ 18 ਦੇ 20 ਦੇ ਵਿੱਚ ਵਿੱਚ।
ਸੂਈ ਨੂੰ ਕਿੰਨੇ ਦਿਨ ਹੋ ਗਏ ਉਸ ਤਰ੍ਹਾਂ? 18-20 ਦਿਨ ਹੋ ਗਏ ਨੇ ਸੂਈ ਨੂੰ।
ਹਾਂਜੀ, ਦੁੱਧ ਤੇ ਹਾਲ ਇਹ ਕਰਮ ਵਾਲੀ ਨੇ ਕਮ ਸੇ ਕਮ 18 ਲੀਟਰ ਦੁੱਧ ਕਰ ਆਉਣਾ, ਜੇ ਕੋਈ ਸਾਂਭ ਵਾਲਾ ਵੀਰ ਲੈ ਜੇ ਤੇ ਵਧੀਆ ਹੱਸ ਕੇ ਕੱਢੂਗੀ, ਕਿਉਂਕਿ ਮੈਂ ਸਾਡੇ ਤੋਂ ਆਣ ਕੇ ਇੰਨੇ ਹੋ ਗਈ ਕਰਮ ਵਾਲੀ ਦੇ।
18 ਲੀਟਰ ਤੱਕ ਦੁੱਧ ਜਿਹੜਾ ਕਹਿੰਦੇ ਕਿ ਚਵਾ ਸਕਦੀ ਹੈ। ਬਾਕੀ ਜੇ ਟਾਈਮ ਸਵੇਰੋ ਸਵੇਰ ਦਾ ਹੀ ਆ, ਜੇ ਇਸ ਤਰ੍ਹਾਂ ਹੀ ਆ, ਅੱਗ ਬਾਲੀ ਆ ਲੱਗੇ
ਇਹ ਆ ਕਿ ਜਵਾਕਾਂ ਜਵੂਕਾਂ ਨਾਲ ਇਹਨਾਂ
ਆ। ਥਣ ਇਹਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ।
ਇਹ ਹਵਾਨਾ ਸਿੱਧਾ ਸਿੱਧਾ ਐ ਕਰਮ ਵਾਲੀ ਦਾ, ਇਹ ਨਹੀਂ ਕਿ ਪਿਛਾਂਹ ਨੂੰ ਚਾਹੇ ਗਾਂਹ ਨੂੰ ਜਿਵੇਂ ਡੰਗਰ ਕਰ ਜਾਂਦੇ ਆ।
ਬਾਕੀ ਇਹ ਆ ਵੀ ਹੱਥ ਦੀ ਚਵਾਈ ਵਾਸਤੇ ਪੂਰਾ ਵਧੀਆ ਆ ਕਿ।
ਹਾਂਜੀ, ਇੱਕ ਜਿਹੜਾ ਵੰਗਾ ਇਹਨੂੰ ਪਾਉਣਾ ਪੈਂਦਾ ਹੇਠਾਂ।
ਅੱਛਾ
ਦੁੱਧ ਦੀ ਗਰੰਟੀ ਨਾ ਮਿਲੇ ਉਹਦੀ ਗਰੰਟੀ, ਉਹ ਸਾਰਾ ਵੀਰੇ।
ਅੱਛਾ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਜੀ ਕਰਦੇ ਤੇ 50 ਵਾਂ ਤੇ ਬਾਕੀ ਤੁਸੀਂ ਦੱਸ ਦਿਓ ਜੇ ਫਿਰ ਕਿੱਥੋਂ ਤੀਕ ਛੋੜ ਕਰਾਂਗੇ ਵੀਰ ਜੀ, ਜਿੱਥੋਂ ਤੁਸੀਂ ਆਖੋ ਜਿੰਨੀ।
ਛੋਟ ਛਾਟ ਕਰ ਦੋ ਵਿੱਚੋਂ। ਕਿੰਨੀ ਕਰ ਦਈਏ?
ਹੁਣ ਪਹਿਲਾਂ ਹੀ ਆ, ਪਹਿਲਾਂ ਤੁਹਾਡੇ ਤੇ ਚੱਟਣਾ ਨਾ ਕੰਮ।
ਜੈਸ ਨੋ ਕਰ ਦਈਏ। ਪਹਿਲੀ ਵੀਡੀਓ ਵਾ ਤੇ ਵੇਚਣ ਵਾਲੀ ਗੱਲ ਕਰੀਏ ਫਿਰ।
ਹਾਂਜੀ ਹਾਂਜੀ, ਤੁਸੀਂ ਦੱਸੋ, ਤੁਸੀਂ ਦੱਸ ਦਿਓ, ਮੈਂ ਉੱਥੋਂ ਠੀਕ ਜਿਹੜਾ ਆਖ ਦੋਗੇ ਅੱਜ ਕਰ ਦਾਂਗਾ ਵੀਰ ਜੀ।
ਇੱਕੋ ਗੱਲ ਕਰ ਦਈਏ ਫਿਰ, ਪੂਰੇ 45 ਦੀ ਦੇ ਦਈਏ ਫਿਰ। ਠੀਕ ਹੈ ਜੀ, 45,000 ਦੀ ਜਿਹੜੀ ਕਹਿੰਦੇ ਕਿ ਦੇ ਦਿਆਂਗੇ।
ਹੋਰ ਦੱਸੋ। ਹਾਂਜੀ, ਵੱਛਾ ਵੀਰ ਜੀ,
ਤੇ ਆਹ ਇਹਦੇ ਮਗਰ ਵੱਛਾ ਆ, ਤੇ ਜਿਹੜੀ ਹੁਣ ਤੁਹਾਨੂੰ ਦਿਖਾਉਣੀ ਆ ਉਹਦੇ ਮਗਰ
ਵੱਛੀ ਵੱਛੀ ਵੀਰ ਜੀ, ਬਹੁਤ ਸੋਹਣੀ ਖੂਬਸੂਰਤ।
ਵੱਛੀ ਬੜੀ ਕਮਾਲ ਦੀ ਆ ਤੇ ਤਾਜ਼ੀ ਵੱਛੀ ਆ, ਟੀਕਾ ਚੰਗਾ ਭਰਾਇਆ ਕਿਸੇ ਵੀਰ।
ਹਾਂਜੀ, ਇਹ ਟੀਕਾ ਕੇ ਕਰਮ ਵਾਲੇ ਨੇ ਨਾ ਵਧੀਆ ਚੰਗਾ ਭਰਿਆ ਵਾ। ਇੱਕ ਸਿਰਫ ਨਾ ਤੇ ਠੰਡ ਕਰਕੇ ਔਖਾ ਹੋ ਜਾਂਦਾ ਕੰਮ ਜਵਾਕਾਂ ਨੂੰ।
ਵੱਛੀ ਪੂਰੀ ਪਲੀ ਆ ਵੱਛੀ ਜਿਹੜੀ, ਵੱਛੀ ਤੇ ਵੀ ਗਾਂ ਦਾ ਜ਼ੋਰ ਕਾਫੀ ਲੱਗ ਗਿਆ ਜ਼ਿਆਦਾ ਜੇ ਤਾਜ਼ਾ ਹੀ ਹੈ
ਹਾਂਜੀ, ਬਹੁਤ ਜ਼ਿਆਦਾ। ਅਸੀਂ ਮੈਂ ਤੇ ਨਾਲ ਭਰਾ ਮੇਰੇ ਨੇ ਨਾਲ, ਅਸੀਂ ਦੋਵਾਂ ਨੇ ਸਵਾਈ ਆ ਬਹੁਤ ਜ਼ੋਰ ਨਾਲ ਵਿਚਾਰੀ।
ਤੇ ਸੂਆ ਵੀ ਉਹਦਾ ਪਹਿਲਾਂ ਹੀ ਆ। ਤੇ ਬਾਕੀ
ਪਹਿਲਾ ਸੂਏ ਕਰਕੇ ਨਾ ਵੱਛੀ ਭਾਰੀ ਜ਼ਿਆਦੀ ਤੇ ਤਾਈਓ ਥੋੜੀ ਜਿਹੀ ਗਾਂ ਪੱਠੇ ਅੱਜ ਹੀ ਕੱਲ ਦੀ ਲੱਗੀ ਖਾਣ ਸਿਰਫ ਹਾਲੇ।
ਲਿਆ ਖੋਲੋ ਫਿਰ ਇੱਕ ਵਾਰੀ ਤੋਰ ਦਈਏ ਇਹਨਾਂ ਨੂੰ।
ਵੈੜ ਦੇ ਪੱਠੇ ਜਿਹੜੇ ਨਾ ਕੱਲ ਦੇ ਖਾਣ ਲੱਗੀ ਆ, ਕਰ ਦੇਣੇ ਆ ਵੈੜ ਨੇ।
ਅੱਛਾ, ਤੀਸਰਾ ਦਿਨ ਇਹਨਾਂ ਸੂਈ ਨੂੰ ਤੇ ਸੂਆ ਪਹਿਲਾਂ ਹੀ ਆ ਇਹਦਾ।
ਹਾਂਜੀ, ਪਹਿਲਾ ਪਹਿਲਾ ਸੂਆ ਇਹ ਕਰਮਾਂ ਵਾਲੀ 20 ਤੋਂ ਬਾਹਰ 22 ਤੇ 24 ਤੋਂ ਲਾਗੇ ਬੰਨੇ ਦੁੱਧ ਕੱਢੂਗੀ ਪਹਿਲਾਂ, ਕਿਉਂਕਿ 13 14 ਲੀਟਰ ਦੇ ਲਾਗੇ ਬੌਲਾ ਤੇ ਅੱਜ ਹੋ ਗਿਆ ਤਿਆਰ।
ਅੱਛਾ, 14 ਲੀਟਰ ਦੇ ਕਰੀਬ ਕਹਿੰਦੇ ਕਿ ਬੋਲਾ ਤਿਆਰ ਆ ਤੇ 22 ਤੋਂ 24 ਦੇ ਵਿੱਚ ਦੁੱਧ ਜਿਹੜਾ ਕਹਿੰਦੇ ਕਿ ਪਹਿਲੇ ਸੂਏ ਚ ਆਊਗੀ।
ਹਾਂਜੀ
ਬਾਕੀ ਆਪ ਵੀ ਵੈੜ ਸੋਹਣੀ ਆ।
ਵੀਰ ਜੀ, ਬਹਿ ਕੇ ਕੋਈ ਇਹ ਕਿ ਪਹਿਲਾਂ ਦੋ ਦੇ ਇੱਕ ਦਿਨ ਕੀਤਾ ਵਾ, ਹੁਣ ਨਾ ਕਿਸੇ ਨੂੰ ਅੱਗੇ ਖਿਲਾਰਨਾ ਨਾ ਕੁਝ ਵੀ ਨਹੀਂ, ਉਸ ਤਰ੍ਹਾਂ ਮਿਲੂਗੀ ਕਰਮ ਵਾਲੀ।
ਅੱਛਾ ਅੱਛਾ, ਇਸ ਤਰ੍ਹਾਂ ਹੀ ਚਵਾਈ ਕਰਨੀ ਹੈ।
ਹਾਂਜੀ, ਖਿਲਾਰ ਲਓ ਫਿਰ ਕੋਈ ਨੀ, ਬਣਾਓ ਵੀਰ ਜੀ ਵਧੀਆ ਚੰਗੀ ਤਰ੍ਹਾਂ।
ਇੱਕ ਮਿੰਟ ਰੋਕ ਦਿਓ ਇੱਥੇ ਤੇ ਥਣ ਚੰਗੀ ਤਰ੍ਹਾਂ ਦਾ। ਬਾਕੀ ਇਹ ਆ ਵੀ ਅਜੇ ਪਸਮੀ ਨਹੀਂ ਆ, ਪਸਮਾ ਕੇ ਥਣ ਇਹਨੇ ਪੂਰੇ ਵਧੀਆ ਹੱਥ ਚ ਆਉਣ ਵਾਲੇ ਕਰ ਜਾਣੇ ਜੇ ਥਣ ਵੱਟਾਂ ਵਾਲੇ ਥਣ ਆ ਜਿਹੜੇ।
ਹਾਂਜੀ, ਇੱਕ ਭਾਲ ਜੀ ਵੀ ਜਿਵੇਂ ਪੈ ਜਾਂਦੀ ਨਾ ਜਵਾਕ ਡੰਗਰ ਨੂੰ ਉਹ।
ਤੇ ਅਜੇ ਉਹਨੇ ਇੱਕ ਹੀ ਭਲਾ ਵੀ ਹਵਾਨੇ ਤੇ ਹੈਗੀਆਂ। ਚਿਹਰਾ ਵੀ ਇਹਦਾ ਦਿਖਾ ਦਈਏ ਚੰਗੀ ਤਰ੍ਹਾਂ।
ਹਾਂਜੀ, ਭਾਲ ਕਰਕੇ ਆ।
ਹਾਂ, ਦੇਖ ਸਕਦੇ ਜੀ।
ਇਹ ਆ ਕਿ ਉਸ ਤਰ੍ਹਾਂ ਥਾਪੀ ਮਾਰ ਕੇ ਇਹਨੂੰ ਹੁਣ ਬਹਿਣ ਦੀ ਗੱਲ ਆ ਬੈਠ ਥੱਲੇ। ਇਹ ਆ ਜਵਾਕ ਦਾ ਕਰਦੀ ਨਾ ਭੇਜ ਦਿਆ ਥੋੜਾ ਜਿਹਾ।
ਬਾਕੀ ਸੋਹਣੀ ਵੈੜ ਆ।
ਇਹਦਾ ਡੰਗਰ ਮੈਂ ਅੱਗੇ ਤੁਹਾਡੇ ਨਾਲ ਵੀਡੀਓ ਤੇ ਪਹਿਲਾ ਕੰਮ ਗਿਆ, ਦੋ ਤਿੰਨ ਜਿਵੇਂ ਦਿੱਤੇ ਵੀਰਾਂ ਨੂੰ, ਉਹ ਡਏ ਸੀ ਕੱਲ ਫੋਨ ਕਰਨ ਤੇ ਘਰੋਂ ਵੀ ਸਾਰੇ ਆਂਦੇ ਹੁੰਦੇ ਕਿ ਜਿਵੇਂ ਹੁਣ ਕਿਸੇ ਨਾ ਕਿਸੇ ਨੂੰ ਆਖਣਾ ਪੈਂਦਾ ਇੱਥੇ ਦਲਾਲ ਨੂੰ, ਤੇ ਉਹਨਾਂ ਵਿਚਾਰਿਆਂ ਨੇ ਚਲੋ ਆਪਣੀ ਮਿਹਨਤ ਤੇ ਕਰਦੇ ਹੀ ਆ, ਤੇ ਉਹ ਨਾ ਫਿਰ ਥੋੜਾ ਜਿਹਾ ਕਰ ਜਾਂਦੇ ਆ, ਕੋਈ ਹੁਣ ਗੱਲ ਨਹੀਂ ਕੱਢੀ ਦੀ ਹੁੰਦੀ।
ਅੱਛਾ ਅੱਛਾ, ਹਾਂਜੀ, ਉਹ ਤਾਂ ਸਾਰਿਆਂ ਨੇ ਚਲੋ ਆਪਣਾ ਆਪਣਾ।
ਤੇ ਇਹ ਆ ਕਿ ਇਸ ਤਰ੍ਹਾਂ ਹੁਣ ਭੈਣ ਭਰਾਵਾਂ ਨੂੰ ਦੂਰ ਨੇੜੇ ਸਾਰਿਆਂ ਨੂੰ ਪਤਾ ਲੱਗਦਾ ਤੁਹਾਡੇ ਥਰੂ, ਹਾਂ ਕਿ ਇੱਦਾਂ ਵੀ ਇੱਥੋਂ ਆਹ ਡੰਗਰ ਹੈਗਾ, ਤੇ ਕਸਾਂ ਅਸੀਂ ਫੋਨ ਕਰਨਾ ਕਿ ਵੀਰ ਲੈ ਕੇ ਆਈ।
ਹਾਂਜੀ ਹਾਂਜੀ, ਬਾਕੀ ਇਹ ਆ ਵੀ ਚਲੋ ਸਾਰੇ ਵੀਰਾਂ ਭਰਾਵਾਂ ਦੇ ਸਾਥ ਨੇ ਕੰਮ ਚੱਲਦਾ, ਭਾਵੇਂ ਆਪਣੇ ਦਲਾਲ ਭਰਾ ਆ ਤੇ ਭਾਵੇਂ ਸਾਰੇ ਸਾਰੇ ਇੱਕ ਦੂਜੇ ਦੇ ਨਾਲ ਜੁੜੇ ਆ, ਇਕੱਲਾ ਬੰਦਾ ਨਹੀਂ ਕੁਛ ਵੀ ਕਰ ਸਕਦਾ।
ਹਾਂਜੀ ਹਾਂਜੀ, ਹਾਂ ਹਾਂ, ਇਹ ਆ ਜੁੜ ਗਏ ਇਹ ਉਹਨਾਂ ਨੂੰ ਫਿਰ ਅਸੀਂ ਆਪ ਆਖਾਂਗੇ ਤੇ ਉਹਨਾਂ ਗਾੜੀ ਦੋ ਤਿੰਨ ਲਿਆਉਣੇ ਆ, ਤੇ ਇਸ ਤਰ੍ਹਾਂ ਤੁਹਾਡੇ ਥਰੂ ਆ ਕਿ ਚਾਰ ਚਫੇਰੇ ਹੀ ਇਹਨਾਂ ਨੇ ਵੀਡੀਓ ਨੂੰ ਵੇਖ ਜੇ ਜਾਣੀ ਹੈ।
ਹਾਂਜੀ, ਬਾਕੀ ਚਲੋ ਸਾਰਿਆਂ ਦਾ ਇਸ ਤਰ੍ਹਾਂ ਹੀ ਹੈ। ਤੇ ਦੱਸੀਏ ਫਿਰ ਮੁੱਲ ਇਹਦਾ ਆਪਾਂ।
ਹਾਂਜੀ ਹਾਂਜੀ, ਕਰੋ ਜੇ ਦੱਸੋ ਹੁਣ ਕਰਨ ਨੂੰ ਤੇ ਮੈਂ 75,000 ਕਰਦਾ।
ਅੱਛਾ, ਤੇ ਦੇਣੀ ਕਿੰਨੇ ਦੀ ਆ?
ਹਾਂਜੀ, ਬਾਕੀ ਤੁਸੀਂ ਦੱਸ ਦਿਓ। ਮੈਂ ਤੁਹਾਨੂੰ ਕਿਹਾ ਅੱਜ ਪਹਿਲੀ ਵੀਡੀਓ ਤੁਹਾਡੇ ਨਾਲ ਵਾ, ਤੁਹਾਡੇ ਤੇ ਹੀ ਸੁੱਟਣਾ ਵਾ। ਇੰਨੇ ਦੇ ਜਿੰਨੇ ਚ ਅਗਲੇ ਉਸ ਕੋਈ ਮਤਲਬ ਭੈਣ ਭਰਾ ਨੇ, ਬੜੇ ਲੋਕ ਸਿਆਣੇ ਆ।
ਹਾਂਜੀ ਹਾਂਜੀ ਹਾਂਜੀ
ਇਹ ਨਹੀਂ ਗੱਲ ਹੈਗੀ ਕਿ ਇੰਨੇ ਦੁੱਧ ਵਾਲੀ ਲੋਕ 80 ਵੀ 85 ਵੀ ਕਰੀ ਜਾਂਦੇ ਹੁੰਦੇ ਨੇ।
ਹਾਂਜੀ ਹਾਂਜੀ
ਆਪਾਂ ਉੱਥੇ ਦੇ ਦੇਣੀ ਆ ਜਿੱਥੋਂ ਤੀਕ ਆਪਣੀ ਗੱਲ ਹੈਗੀ ਆ। ਮੈਨੂੰ ਵੀ ਦੋ ਬਚੇ ਆ, ਸਿੱਧੀ ਗੱਲ ਬਚਨ ਉਸ ਹਿਸਾਬ ਨਾਲ।
ਹਾਂਜੀ ਹਾਂਜੀ ਠੀਕ ਆ।
ਹਾਂਜੀ,
ਤੇ ਜੇ ਅੱਜ ਹੀ ਗੱਲ ਕਰੀਏ ਫਿਰ
ਕਰੋ ਤੁਸੀਂ ਕਰੋ, ਅੱਜ ਨਹੀਂ ਮੈਂ ਹੁਣ ਤੁਹਾਨੂੰ ਪਹਿਲਾਂ ਆਖਤਾ ਜੋ ਤੁਸੀਂ ਅੱਜ ਤੁਸੀਂ ਆਖ ਦੋਗੇ, ਜਿੱਤ ਤੁਸੀਂ ਆਖ ਦਿਓ।
ਕਿੰਨੇ ਦੀ ਜੱਸ ਨੂੰ ਕਰ? ਬਾਕੀ ਇਹ ਆ ਵੀ ਇਹਦੇ ਮਗਰ ਵੱਛੀ ਵੀ ਚੰਗੀ ਹੈ।
ਵੱਛੀ ਬਹੁਤ ਸੋਹਣੀ ਆ, ਸਾਲ ਦੇ ਲਾਗੇ ਬੰਨੇ ਵੱਛੀ ਤਿਆਰ ਹੋ ਸਕਦੀ ਆ ਜੇ ਕੋਈ ਭੈਣ ਭਰਾ ਸਾਂਭ ਵਾਲਾ ਹੋਵੇ ਤੇ। ਸਵਾ ਸਾਲ ਚ ਡੰਗਰ ਜਿਹੜੇ ਤਿਆਰ ਹੋ ਜਾਂਦੇ ਆ ਵੱਛੀਆਂ।
ਹਾਂਜੀ ਹਾਂਜੀ। ਤੇ ਛੋਟ ਕਰ ਦਈਏ ਇਹਦੀ
ਕਰ ਦੋ, ਕਰ ਦੋ, ਜਿੱਥੇ ਆਖੋਗੇ ਅੱਜ
70 ਚੋਂ ਛੋਟ ਕਰ ਦਿਓ ਚਲੋ ਮੌਕੇ ਤੇ ਫਿਰ।
ਕਰ ਦਾਂਗੇ ਵੀਰੇ, ਹੋਰ ਕਰ ਦਾਂਗੇ, ਕਰ ਦਾਂਗੇ ਜੋ ਆਖੋਗੇ ਤਾਜੀ ਦੀ ਹੁਣ।
ਠੀਕ ਆ, ਤੇ ਠੀਕ ਆ। ਤੇ ਬਾਕੀ ਹੋਰ ਕੁਛ ਕਹਿਣਾ ਫਿਰ?
ਨਹੀਂ ਨਹੀਂ, ਬਸ ਵੀਰ ਜੀ ਬਹੁਤ ਮਿਹਰਬਾਨੀ ਸਾਰਿਆਂ ਦਾ, ਭੈਣ ਭਰਾ ਦਾ ਤੁਹਾਡਾ ਸ਼ੁਕਰੀਆ।
ਠੀਕ। ਬਾਕੀ ਇਹ ਆ ਵੀ ਚਲੋ ਕੋਈ ਵੀਰ ਇੱਥੋਂ ਹੀ ਆਪਣੀ ਚਵਾਈ ਕਰਕੇ ਤਸੱਲੀ ਕਰਕੇ।
ਚਵਾਈ ਕਰਕੇ ਵੀਰ ਜੀ ਲਵੇ, ਜੇ ਕਿਸੇ ਦੂਰ ਨੇੜੇ ਦਾ ਕੋਈ ਹੈਗਾ ਭੈਣ ਭਰਾ ਮੇਰੇ ਨਾਲ ਗੱਲ ਕਰ ਲੇ, ਸਾਈ ਕਰ ਲੇ, ਵੀਡੀਓ ਤੇ ਮੈਂ ਡੰਗਾ ਜਿਹੜੀ ਆ ਚੋ ਦੂੰਗਾ।
ਹਾਂਜੀ ਹਾਂਜੀ। ਅੱਛਾ, ਤੇ ਆਪਣਾ ਭਾਵੇਂ ਇੱਥੋਂ ਆ ਕੇ
ਤੇ ਅੱਬਲ ਤੇ ਪਹਿਲੀ ਗੱਲ ਆ ਮੇਰੇ ਘਰੇ ਆਣ ਕੇ ਚਾਰ ਡੰਗ ਚੋ, ਇਹਨੋਂ ਵੱਡੀ ਗੱਲ ਕੋਈ ਨਹੀਂ, ਕਿਉਂਕਿ ਡੰਗਰ ਖਾਲੀ ਹੋ ਜਾਂਦਾ, ਵਿਆਹ ਬਾਅਦ ਚ ਦੁੱਧ ਨਹੀਂ ਰਹਿਣਾ ਵਿੱਚ।
ਚੋ ਕੇ ਖੜੋ ਹਨਾ। ਠੀਕ ਹੈ ਜੀ, ਠੀਕ ਆ। ਤੇ ਬਾਕੀ ਜੋ ਵੀ ਆ ਇੱਥੇ ਆਪਣਾ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।
ਤੇ ਹਾਂ ਕਿਉਂਕਿ।
ਹਾਂਜੀ।